ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਗਗਨ ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਇਸ ਕਰੋ ਆਪਾਂ ਜਿੰਨੀਆਂ ਕੁ ਵੀਡੀਓ ਕਵਰ ਕੀਤੀਆਂ, ਹਮੇਸ਼ਾ ਨਗਾਂ ਦੀ ਗਿਣਤੀ ਤਾਂ ਹੁੰਦੀ ਆ ਇੱਕ ਜਾਂ ਦੋ ਹੀ, ਕਿਉਂਕਿ ਬਾਈ ਕੋਲ ਸੈਟਅਪ ਜਿਹੜਾ ਹੈਗਾ ਸਾਫ ਸੁਥਰਾ ਤੇ ਵਧੀਆ, ਨਗ ਚਾਰ ਹੀ ਖੜਦੇ ਆ ਤੇ ਬਾਈ ਕਹਿੰਦਾ ਆਪਾਂ ਉਨਾ ਕੁ ਕੰਮ ਕਰੀਦਾ ਜਿੰਨਾ ਕੁ ਆਪਣੇ ਬਜਟ ਦਾ ਹੋਵੇ, ਆਪਾਂ ਜਿੰਨੇ ਦੀ ਸਾਂਭ ਸੰਭਾਲ ਕਰ ਸਕੀਏ।
ਸਫਾਈ।
ਇੱਕ ਨਗ ਸੂਇਆ ਸਵਾਇਆ, ਇੱਕ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗਗਨਦੀਪ ਹੈ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਵੀਰੇ।
ਮੋਬਾਈਲ ਨੰਬਰ ਜੀ।
98034 98551।
ਆਪਾਂ ਬਈ ਲਗਭਗ ਹਫ਼ਤਾ ਕੁ ਪਹਿਲਾਂ ਵੀਡੀਓ ਪਾਈ ਸੀ ਤੋਕਾ ਗੱਭਣ ਪਾਸ ਵੱਛੀ ਦੀ।
4 ਮਹੀਨੇ ਗੱਭਣ ਚੈੱਕ ਪਾਸ ਸੀ ਵੀਰੇ।
ਹਾਂ, ਚੈੱਕ ਪਾਸ ਸੀ ਵੈਗ ਵੈਗੀ ਜੀ ਉਹ।
ਦੁੱਧ ਨਹੀਂ ਦਿੰਦੀ ਸੀ ਉਹ, ਪਹਿਲਾ ਸੂਆ ਸੂਣਾ ਹੀ ਉਹਨੇ। ਹਾਂ ਵੀਰੇ, ਉਹਦੇ ਤਾਂ ਬਹੁਤ ਫੋਨ ਆਏ, ਹਜੇ ਵੀ ਆਈ ਜਾਂਦੇ ਆ।
ਕਿੰਨਾ ਕੁ ਫੋਨ ਆ ਗਿਆ ਹੋਊਗਾ?
56 5700 ਵੀਡੀਓ ਚੱਲ ਗਈ ਵੀਰੇ ਉਹ, ਤੇ ਪਤਾ ਹੀ ਨਹੀਂ ਕਿੰਨੇ ਕੁ ਫੋਨ ਆਏ ਵਿੱਚ, ਬਹੁਤਿਆਂ ਨੇ ਚੱਕੇ ਨਹੀਂ ਗਏ। ਡਿਟੇਲ ਵੇਖ ਲੈ ਭਲਾ ਫੋਨਾਂ ਦੀ, ਤੇ ਜਿੰਨੀ ਆਪਾਂ ਡਿਟੇਲ ਅਗਲੇ ਨੂੰ ਦੱਸੀ ਉਨੀ ਹੋਈ।
ਠੀਕ ਆ। ਕਿੱਥੇ ਉੱਠ ਗਈ ਵੀਰੇ ਉਹ?
ਉਹ ਵੀਰੇ ਹਰਿਆਣੇ ਚਲ ਗਈ, ਅੰਬਾਲਾ ਟੱਪ ਗਈ।
ਹਰਿਆਣੇ ਉੱਠ ਗਈ।
ਹਾਂ, ਹਰਿਆਣੇ ਦੇ ਅਗਲੇ ਪਾਸੇ ਆ, ਅੰਬਾਲੇ ਦੇ ਅਗਲੇ ਪਾਸੇ ਪੂਰੇ ਪਿਓਰ ਹਰਿਆਣੇ 'ਚ ਜਾ ਵੜੀ।
ਠੀਕ ਹੈ, ਠੀਕ ਆ ਵੀਰੇ।
ਹਾਂ, ਆਪਾਂ ਉਹ ਬਾਈਆਂ ਨੂੰ ਇਹ ਗੱਲ ਕਹੀ ਸੀਗੀ, ਉਹ ਬੰਦਾ ਆਂਹਦਾ ਸਾਈ ਪਾ ਕੇ ਆਂਹਦਾ ਬਈ 3-4 ਦਿਨ ਰੋਕਦਾ ਨਹੀਂ ਕੋਈ, ਅੱਜ ਕੱਲ੍ਹ ਸਮਾਂ ਇਹੋ ਜਿਹਾ।
ਅੱਜ ਫਿਰ ਹੂੰ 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 ਸਮਾਂ ਇਹ ਜਾ।
ਉਹਨੂੰ ਮੈਂ ਕੱਲ੍ਹ ਨਾ, ਕੱਲ੍ਹ ਨਹੀਂ ਪਰਸੋਂ ਵੀਡੀਓ ਕਾਲ ਤੇ ਵਿਖਾਈ ਤੇ ਵੱਛੀ ਕੱਲ੍ਹ ਛੱਡ ਕੇ ਆਂਦੀ ਹੈ।
ਅੱਛਾ, ਜਾਣੀ ਸਾਈ ਬਿਆਨਾ ਹੋ ਗਿਆ ਸੀਗਾ ਆਪਣਾ।
ਹਾਂ, ਉਹ ਬੰਦਾ ਬੀਜੀ ਆ, ਉਹਦਾ ਸ਼ਡਿਊਲ ਪੂਰਾ, ਹਾਂ ਬਾਹਰ ਅੰਦਰ ਤੁਰਿਆ ਫਿਰਿਆ।
ਚਲੋ ਹਰੇਕ ਬੰਦੇ ਦਾ ਆਪਦਾ ਸਿਸਟਮ ਹੁੰਦਾ ਹੈਗਾ।
ਹਾਂਜੀ ਹਾਂਜੀ, ਤੇ ਪਰ ਉਹ ਬੰਦਾ ਆਂਹਦਾ ਯਾਰ ਬਾਈ ਇੰਨੇ ਦਿਨ ਪਸ਼ੂ ਕੋਈ ਰੋਕਦਾ ਨਹੀਂ।
ਹੂੰ, ਠੀਕ ਆ। ਹੂੰ, ਚਲੋ ਜੀ।
ਮੈਂ ਕਿਹਾ ਯਾਰ ਮੇਰਾ ਕੀ, ਇਹਨੇ ਵਿਚਾਰੀ ਨੇ ਪੱਠੇ ਆ ਬੱਠਲ ਉਸ ਵੇਲੇ ਖਾਣਾ, ਬੱਠਲ ਹੋਰ ਕਿੰਨੇ ਖਾਣੇ ਚੀਜ਼ਾਂ।
ਜਦੋਂ ਸਾਈ ਬਿਆਨਾ ਪੱਕਾ ਹੋ ਜੇ ਫੇਰ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਪਰ ਮੈਂ ਕਿਹਾ ਵੀ ਤੂੰ ਮੈਨੂੰ ਖਰਾਬ ਨਾ ਕਰੀ।
ਹੂੰ, ਕਈ ਵਾਰ ਬੰਦਾ ਹੁੰਦਾ ਨਹੀਂ ਬਾਈ,
ਹਾਂ, 2000 ਸਾਈ ਪਾ ਕੇ ਬਾਈ ਕਈ ਬੰਦੇ ਫੋਨ ਨਹੀਂ ਚੱਕਦੇ ਹਨਾ, ਪਰ ਵੱਛੀ ਟੌਪ ਸੀ ਤੇ ਉਦੋਂ ਟੌਪ ਆ ਆ ਗਈ ਹੁਣ।
ਨਹੀਂ ਹੁੰਦਾ ਜੀ, ਸਹੀ ਗੱਲ ਆ। ਇਹ ਸੂਇਆ ਸਵਾਇਆ ਨਾਗਾ,
ਇਹ ਕੱਲ ਸੂਈ ਆ, ਜੇਰ ਦੀ ਪ੍ਰੋਪਰ ਗਾਰੰਟੀ ਹੋਊਗੀ।
ਵੀਡੀਓ ਬਾਈ ਦੇ ਫੋਨ 'ਚ ਪਈ ਆ।
ਵੀਡੀਓ ਮੇਰੇ ਕੋਲੇ ਬਕਾਇਦਾ ਇਹਦੀ ਬਣੀ ਹੋਈ ਆ।
ਹੂੰ, ਬੱਚਾ ਕੀ ਦਿੱਤਾ ਜੀ?
ਵੱਛਾ ਵੀਰੇ, ਕੱਚਾ ਨਾੜੂ ਆ, ਠੀਕ ਆ, ਬੌਲਾ ਇਹਦਾ ਬਣਦਾ, ਠੀਕ ਆ, 12 ਕਿਲੋ ਹੋਊਗਾ।
ਮੇਲ ਕਾਫ ਆ ਗਿਆ। ਠੀਕ ਆ। ਹੂੰ,
ਆਪਾਂ 11 ਦਾ ਬੌਲਾ ਤੱਤਾ ਕਰਕੇ ਵਿਖਾ ਦਿਆਂਗੇ ਸਿਲੰਡਰ ਤੇ ਗੈਸ ਤੇ।
ਪਾੜ ਕੇ ਦੇ ਦਾਂਗੇ।
ਮੈਂ ਨਾ ਯਾਰ ਪੂਰੀ ਤਸੱਲੀ ਕਰ ਦਿਆਂਗੇ, ਹੋਰ ਦੱਸ, ਠੀਕ ਹੈ ਨਾ
ਠੀਕ ਆ, ਜਾਣੀ 11 ਹੀ ਮੰਨ ਕੇ ਆਵੇ, ਗੇੜਾ ਨਾ ਵੱਜੇ ਆਪਾਂ ਤਾਂ ਕਿੰਨਾ ਕਹਿਤਾ।
ਯਾਰ। ਹੋਊਗਾ 12, ਆਪਾਂ 11 ਕਹਿੰਦੇ ਹਾਂ, ਅਗਲੇ ਦਾ ਮਨ ਖੁਸ਼ ਹੋ ਜੇ।
ਹੂੰ ਹੂੰ, ਸਹੀ ਗੱਲ ਆ।
12 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ
ਕਿੰਨਾ ਪਿਆ ਜੂ?
ਬਾਈ, ਜਿਵੇਂ ਬੌਲ 12 ਤੋਂ ਸਟਾਰਟਿੰਗ ਹੋਈ ਆ, ਦੁੱਧ ਇਹਨੂੰ 18-20 ਕਿਲੋ ਕੋਈ ਬਾਹਲਾ ਨੀ ਗਾ, ਬਰੀਕੀਆਂ ਜਿਹਾ।
ਹੂੰ, ਕਾਹਲਾ ਨਹੀਂ ਕਿਉਂਕਿ ਹਜੇ
ਤੇ ਫਿਰ ਇਹ ਇੱਧਰਲੀ ਆ ਰੀਜਨਲ, ਉੱਧਰਲੀ ਨੀ ਗੀ। ਤੈਨੂੰ ਮੈਂ ਉੱਧਰ ਵੀ ਵੀਡੀਓ 'ਚ ਕਿਹਾ ਸੀ, ਹਿਮਾਚਲ ਵਾਲੀ ਮੈਂ ਬਾਹਰ 'ਚ ਵੀ ਨਹੀਂ ਖੜਨ ਦਿੰਦਾ ਤੇ ਖੁਰਨੀ ਤੇ ਮੈਂ ਲਿਆਉਣੀ ਕੀ ਆ, ਠੀਕ ਹੈ ਨਾ।
ਇਸ ਹੂੰ ਹੂੰ, ਕੰਮ ਜਾਣੀ ਆਪਾਂ ਇੱਕ ਦੋ ਨਗ ਲੈ ਕੇ ਆਉਣੇ ਹੁੰਦੇ, ਜੇ ਮਾੜੇ ਲਿਆਂਦੇ ਗਾਲਾਂ ਲਈ ਜਾਵਾਂਗੇ, ਕੀ ਫਾਇਦਾ ਹਨਾ?
ਵੀਰੇ ਯਾਰ ਮੇਰੇ ਤਾਂ ਸੈਟਅਪ ਵੀ ਉਹਨਾਂ ਕੀ ਆ।
ਸੈਟਅਪ ਵੀ ਉਹਨਾਂ ਕਾ ਆਪਾਂ।
ਇੱਕ ਦਿਨ ਮੇਰੇ ਕੋਲੇ 6 ਨਾਗ ਇਕੱਠੇ ਹੋ ਗਏ ਸੀਗੇ।
ਠੀਕ ਆ।
ਕਿਉਂ ਐਵੇਂ ਮੈਂ ਤੈਨੂੰ ਕਰੀ ਜਾਵਾਂ। ਤੇ ਉਦੋਂ ਮੈਂ ਆਪ ਵੀ ਔਖਾ ਹੋਇਆ ਤੇ ਮੇਰੇ ਜਾਨਵਰ ਵੀ ਔਖੇ ਹੋਏ।
ਜਾਨਵਰ ਵੀ ਬਹਿਣ ਉੱਠਣ ਚ ਦਿੱਕਤ ਆਈ।
ਤੇ ਪਰ ਉਹ ਬਈ ਬੈਗੇ ਉਸ ਤੇਰੇ ਵਾਲੀ ਪਿਛਲੀ ਵੀਡੀਓ ਤੇ ਵਿਕੀ ਗਏ।
ਅੱਛਾ, ਹੋਰ ਵੈਸੇ ਹੀ ਫੋਨ ਆ ਗਏ ਜੀ।
ਹਾਂ, ਤੇ ਉਸ ਤੋਂ ਬਾਅਦ ਆਹ ਦੋ ਵਹਿੜਾਂ ਆਈਆਂ ਕਰਮ ਵਾਲੀਆਂ।
ਠੀਕ ਆ। ਹੂੰ।
ਠੀਕ ਹੈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਜਰਸੀ ਨੂੰ।
ਹਾਂ ਹਾਂ, ਤੇ ਉਹ ਇਹਦਾ ਬੱਚਾ ਬਾਈ।
ਇੱਧਰ ਵੱਛਾ ਆ ਗਿਆ ਜੀ।
ਹਾਂ, ਵੱਛਾ। ਹਾਂ, ਫੇਰ ਇਹ ਠੰਡੀ ਇੰਨੀ ਕਾ ਆਹ ਵੇਲਾ ਗੰਦ ਸਿੱਟੀ ਜਾਂਦੀ ਆ ਵੀ ਵਿਖਾ ਦੇ,
ਠੀਕ ਆ ਜੀ, ਮੇਲ ਕਾਫ। ਠੀਕ ਆ। ਸਹੀ ਗੱਲ, ਜਾਲਾ ਮਾਰੀ ਜਾਂਦੀ ਆ।
ਜਾਲਾ ਮਾਰੀ ਜਾਂਦੀ ਹੈ, ਜੇਰ ਦਾ ਕਿਣਕਾ ਵੀ ਨਹੀਂ ਇਹਦੇ।
ਉਹ ਤਾਂ ਬਾਈ ਪਸ਼ੂ ਵੈਸੇ ਹੀ ਦੱਸ ਦਿੰਦਾ ਜਿਹਦੀ ਜੇਰ ਰਹੀ ਹੋਵੇ।
ਲੈ ਬਾਈ ਆਹ ਵੇਲਾ ਐਂ ਭਲਾ ਕੁਛ ਕਰੀ ਆ, ਇਹਨੇ ਕੁਛ ਨਹੀਂ ਕਹਿਣਾ।
ਇਹਨਾਂ ਨੂੰ ਤਾਂ ਲੱਤ ਛੱਡ ਕਰਮ ਵਾਲੀ ਨੂੰ ਮਾਰਨੀ ਨਹੀਂ ਆਉਂਦਾ।
ਨਹੀਂ ਬਾਈ, ਇੱਕ ਆ ਗਈ ਸੀ ਕਪੱਤੀ, ਦੱਸ ਕੇ ਦਿੱਤੀ।
ਅੱਛਾ,
ਮੈਂ ਕਿਹਾ ਬਾਈ ਇਹ ਦੋਨੇ ਪੈਰ ਜੋੜ ਕੇ ਮਾਰਦੀ ਬਾਲਟੀ 'ਚ,
ਇਕੱਠੇ ਬਈ, ਨੇੜੇ ਤੇੜੇ ਨਾ ਖੜੇ ਹੈ।
ਨਿਆਣਾ ਪਾਏ ਤੇ ਐ ਛਾਲ ਤਾਂ ਉਹਨੂੰ ਮਾਰਦੀ ਘੋੜੀ ਵਾਂਗੂ।
ਅੱਛਾ,
ਤੇ ਮੈਂ ਉਹਨੂੰ ਦੱਸ ਕੇ ਦਿੱਤੀ, ਉਹ ਕਹਿੰਦਾ ਬਾਈ ਮੈਂ ਮਸ਼ੀਨ ਲਾਉਣੀ। ਮੈਂ ਕਿਹਾ ਮੇਰੇ ਵੱਲੋਂ ਭਲਾ ਇਹਦੇ ਹੱਥੀ ਚੋਲੀ ਜਾਂ ਮਸ਼ੀਨ ਚੋਲੀ, ਮੈਂ ਤੈਨੂੰ ਪਹਿਲਾਂ ਦੱਸ।
ਉਹ ਤੇਰੀ ਸਰਦਰਦੀ ਆ।
ਹਾਂ, ਫਿਰ ਦੂਜੀ ਗੱਲ ਇਹ ਆ, ਕੱਲ ਬੁੜੀਆਂ ਨੇ ਚੋਈ, ਬੁੜੀਆਂ ਮੈਨੂੰ ਇਹ ਆਪਾਂ ਘਰੇ ਰੱਖ ਲਈਏ।
ਠੀਕ ਆ,
ਮੈਂ ਕਿੰਨੀਆਂ ਕੁ ਰੱਖਾਂਗੇ ਹਨਾ?
ਕਿੰਨੀਆਂ ਕੁ ਰੱਖਾਂਗੇ। ਬਾਕੀ ਆਪਣਾ ਸਰਕਲ ਹੀ ਜਦੋਂ ਇਹਦੇ ਸਿਰ ਤੇ ਚੱਲਦਾ, ਪਸ਼ੂ ਚੰਗੇ ਤੋਂ ਚੰਗਾ ਵੀ ਆ ਜਾਂਦਾ, ਕਈ ਵਾਰ ਕੋਈ 19 21 ਵਾਲਾ ਵੀ ਆ ਜਾਂਦਾ ਹੁੰਦਾ।
ਕਿਉਂ ਇਹ ਆ ਬਈ ਇਹਦੇ ਨਿਆਣਾ ਪਾ ਜਾਂ ਨਾ ਪਾ, ਇਹਨੇ ਔਲ ਵੀ ਨਹੀਂ ਕੀਤੀ।
ਅੱਛਾ।
ਜਿਵੇਂ ਸੂਆ ਪਹਿਲਾ ਇਹਦਾ, ਦੰਦੋਂ ਚਾਰ ਦੰਦ, ਛਿੱਗ ਦੇ ਮਾੜੇ ਮਾੜੇ ਚੱਕਣ ਲੱਗ ਗਈ ਵੀਰੇ।
ਠੀਕ ਆ। ਮੂੰਹ ਤੋਂ ਚਾਰ ਦੰਦ। ਠੀਕ ਆ, ਠੀਕ ਆ।
ਠੀਕ ਹੈ ਨਾ? ਬੂਥੀ ਬਾਥੀ ਵਿਖਾ ਦੀ, ਟੌਪ ਆ। ਹੁਣ ਵੀਡੀਓ ਦਾ ਸਮਾਂ ਵਿਖਾ ਦੇ, 3 ਵੱਜਣ ਵਾਲੇ ਆ।
ਜਿਹੜਾ ਹਵਾਨ ਲਗਭਗ 3 ਕੁ ਵਜੇ ਹੋਣਗੇ ਜੀ, 3:06 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਜੇ ਆਪਾਂ ਸ਼ਾਮ ਨੂੰ।
ਬੂਥੀ ਵੇਖ ਵੀਰੇ, ਲੈ
ਕੁਆਲਿਟੀ ਬਹੁਤ ਆ। ਮੂੰਹ ਤੋਂ ਦੰਦ ਕਿੰਨੇ ਦੱਸੇ ਸੀ ਬਾਈ?
ਚਾਰ ਦੰਦ ਆ ਵੀਰੇ, ਛਿੱਗ ਦੇ ਚੱਕਣ ਲੱਗ ਗਈ ਆ।
4 ਦੰਦ ਜੀ। ਠੀਕ ਆ, ਠੀਕ ਆ। ਰੋਕ ਲਈ ਵੀਰੇ, ਇੱਥੇ ਰੋਕ ਕੇ ਰੱਖੀ, ਮੈਂ ਥਣ ਚੈੱਕ ਕਰਾਦਾ ਕਰਮ ਵਾਲੀ ਦੇ। ਲਓ ਜੀ।
ਚਾਰ ਹੀ ਥਣ ਆ, ਫੋੜ ਛਾਂ ਦਾ ਦਾਗ ਬਣਾ ਹੋਊਗਾ।
ਠੀਕ ਆ, ਗੁਲਾਬੀ ਥਣ ਆ, ਸੋਹਣਾ।
ਹਾਂ,
ਇੱਕ ਹੋਰ ਚੀਜ਼ ਨੋਟ ਕਰੋ, ਜੇ ਮੰਨ ਲਓ ਵਹਿੜ ਛੱਡੀ ਹੁੰਦੀ ਵੀਰੇ, ਥਣ ਪਸਮੇ ਹੋਣੇ ਸੀ, ਥਣਾਂ 'ਚ ਵਲ ਪਏ ਆ ਪੂਰੇ।
ਪੂਰੇ ਵਾਲ ਆ ਬਾਈ। ਫਿਰ ਲੇਵਾ ਇਹਦਾ ਖੁੱਚਾਂ ਤੋਂ ਤਾਂ ਟੁੱਟ ਮਾਣੀਗਾ, ਪੱਕੇ ਲੇਵੇ ਦੀ ਆ ਫਿਕਸ।
ਟੁੱਟ ਮਾਣੀ, ਫਿੱਟ ਫਿੱਟ ਲੇਵਾ। ਠੀਕ ਆ, ਠੀਕ ਆ ਜੀ।
ਠੀਕ ਆ। ਤੇ ਗੰਦ ਬਾਈ ਅਜੇ ਤਾਜੀ ਦਾ ਸੂਈ ਆ, ਅਜੇ ਵੈੜ ਸਾਫ਼ ਹੋਈ ਜਾਂਦੀ ਆ।
ਬਾਕੀ ਹੈ ਵੀ ਬੱਚਾ ਹੀ ਆ ਨਾ ਹਜੇ।
ਜੇਰ ਦੀ ਆਪਾਂ ਵੀਡੀਓ ਵਿਖਾ ਦੇਣੀ ਵਿੱਚ ਤੇਰੇ ਫੋਨ ਦੇ।
ਸਾਫ ਹੋਈ। ਠੀਕ ਆ ਬਈ, ਉਹ ਜੇ ਕੋਈ WhatsApp ਤੇ ਵੀ ਮੰਗਵਾਉਣੀ ਚਾਹੁੰਦਾ ਹੋਵੇ ਮੰਗਵਾ ਸਕਦਾ, ਆਪਾਂ ਭੇਜ ਦਾਂਗੇ ਹਨਾ ਬਾਈ।
ਹਾਂ ਹਾਂ, ਵੀਡੀਓ ਵੀਰੇ ਮੰਗਾ ਸਕਦਾ ਵੀ ਜੇਰ ਦੀ ਪਈ ਕਿ ਨਹੀਂ ਪਈ।
ਹੂੰ
ਹੋਰ ਦੂਜੀ ਵੀਡੀਓ ਦਾ ਆਪਾਂ ਵੀਰੇ ਅਗਲਾ ਕਈ ਕਹਿੰਦੇ ਬਈ ਯਾਰ ਬਣਾ ਕੇ ਪਾਈ, ਉਹਦੀ ਮੇਰੀ ਬੇਨਤੀ ਆ, ਉਹ ਮੈਥੋਂ ਨਾ ਤਾਂ ਬਣਨੀ ਬਾਈ, ਇਕੱਲੇ ਤੋਂ ਤੁਰ ਕੇ, ਕੱਲਾ ਬੰਦਾ, ਮੈਂ ਫੋਨ ਫੜੂੰਗਾ ਕਿ ਵੈੜ ਫੜੂੰਗਾ?
ਹੂੰ ਹੂੰ ਕੱਲਾ ਬੰਦਾ ਜੀ, ਇਹੀ ਦੋ ਵਾਰੀ ਵੇਖ ਲਵੇ ਵੀਡੀਓ।
ਇਹਨੂੰ ਭਲਾ ਚਾਰ ਵਾਰਾਂ ਵੇਖ ਕੇ ਮੈਨੂੰ ਫੋਨ ਲਾ ਲੇ।
ਠੀਕ ਆ।
ਹਾਂ
ਤੇ ਕੀਮਤ ਬਾਈ ਜਾਇਜ਼ ਹੀ ਕਰ, ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੀਆਂ ਛੋਟੀਆਂ ਕੀਮਤਾਂ
ਬਾਈ, ਆਪਣਾ ਰੇਟ ਹੁੰਦਾ ਫੋਨ ਤੇ, ਮੇਰੇ ਕੋਲੋਂ ਕਈ ਨਾ ਬੰਦਾ ਵੇਚਣ ਵਾਲਾ ਲੈ ਜਾਂਦਾ, ਰੇਟ ਮੈਂ ਤਾਂ ਫੋਨ ਤੇ ਰੱਖਦਾ।
ਹੋਊਗਾ, ਇਹ ਨਹੀਂਗਾ ਬਾਈ 70 75 ਹੋਊਗਾ।
ਤੇ ਪਰ ਰੇਟ ਇਹਨਾਂ ਦੋਨਾਂ ਵਹਿੜਾਂ ਦੇ ਜਮਾਂ ਜਾਇਜ਼ ਹੋਣਗੇ।
75 80 ਵਾਲਾ ਤਾਂ ਨਹੀਂ ਹੁੰਦਾ ਮੁੱਲ?
ਨਾ ਨਾ, 75 80 ਦਾ ਕਰਕੇ ਪਤੰਦਰਾ ਦੱਸ ਆਪਾਂ ਕਿੱਥੇ ਜਾਵਾਂਗੇ।
ਠੀਕ ਆ ਜੀ।
ਆਪਾਂ ਤਾਂ ਗਾਹਕ ਬਣਾਉਣਾ ਹੈ।
ਗਾਹਕ ਬਣਾਉਣਾ, ਸਹੀ ਗੱਲ ਹੈ ਜੀ। ਪਰ ਬੱਚਾ ਚੰਗਾ ਹੈ ਨਾ ਬਾਈ?
ਠੀਕ ਹੈ ਨਾ। ਟੌਪ ਆ ਬਾਈ। ਆਹ ਲੇਵਾ ਤਾਂ ਮਿਲਦਾ ਨਹੀਂ, ਇਹ ਤੋਂ ਵੇਲਾ ਵੀ 4 ਉਂਗਲਾਂ ਉੱਚਾ, 5 ਆ ਚੀਜ਼ ਤੋਂ।
ਮੰਨ ਲਓ
ਠੀਕ ਹੈ ਨਾ।
ਬਾਕੀ ਹਜੇ ਜਿਵੇਂ ਜਿਵੇਂ ਚਵਾਈਆਂ ਲੱਗਣਗੀਆਂ ਉਵੇਂ ਉਵੇਂ ਨਿਖਰੂਗੀ ਕਰਮ ਵਾਲੀ।
ਬਾਈ ਕੱਲ ਤਾਂ ਸੂਈ ਆ ਜੀ। ਤੈਨੂੰ ਬਾਈ ਜੇਰ ਦੀ ਵੀਡੀਓ ਵੀ ਦਿਖਾ ਦਿੰਦਾ ਇਹਦੀ।
ਠੀਕ ਆ, ਆਪਾਂ ਚੈੱਕ ਹੀ ਕਰਵਾ ਦਿੰਨੇ ਆ।
ਕਿੱਥੇ ਆ?
ਲਓ ਜੀ।
ਆਹ ਬੱਚੀ ਖੜੀ ਬਈ, ਥੱਲੋਂ ਬਣੀ ਵੀ ਵਿਖਾ ਦੇ। ਠੀਕ ਆ, ਕਿੰਨੀ ਬਣੀ ਹੋਈ ਆ।
ਥੋੜਾ ਜਿਹਾ ਕਲੀਅਰ ਨਹੀਂ ਦਿੰਦਾ ਉਹ ਆ ਜੇਰ ਪਈ ਆ ਜੀ, ਆ ਗਿਆ ਜੀ।
ਆ ਵੇ ਜੇਰ ਸਾਰੀ ਟੋਟਲ ਆ।
ਠੀਕ ਆ ਵੀਰੇ, ਓਕੇ ਆ ਜੀ।
ਮੂੰਹ ਮਾਂ ਤੋਂ ਵਿਖਾ ਦੇ, ਵੱਛੀ ਉਹੀ ਆ। ਕਈ ਵਾਰ ਬੰਦਾ ਪੁਰਾਣੀਆਂ ਵੀਡੀਓ ਵਿਖਾਉਂਦਾ, ਆ ਜੇਰ ਪੈ ਗਈ। ਇਹ ਚੀਜ਼ ਦੀ ਮੇਰੀ ਤਸੱਲੀ ਹੋਊ।
ਠੀਕ ਆ। ਇਹ ਤਰੀਕ ਹੋਊਗੀ ਵੀਰੇ ਉੱਤੇ ਜਦੋਂ ਵੀਡੀਓ ਬਣੀ ਆ ਨਾ, ਡਿਟੇਲ 'ਚ ਤਰੀਕ ਹੁੰਦੀ ਆ, ਆ ਕੇ ਚੈੱਕ ਕਰ ਲਿਓ।
ਹਾਂ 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 ਬਾਕੀ ਇਹ ਗੱਲ ਆ ਵੀ ਕੱਲ ਦੀ ਵੱਛੀ ਸੂਈ ਆ, ਬੰਦਾ ਸਾਬਤ ਕਰ ਦੇ ਵੀ ਹਫਤੇ ਦੀ ਸੂਈ ਆ, ਤੇਲ ਖਰਚਾ ਮੇਰਾ ਹੋਊਗਾ ਤੇ ਵੱਛੀ ਮੇਰੇ ਘਰੇ ਹੋਊਗੀ।
ਹੂੰ ਹੂੰ ਠੀਕ ਆ, ਠੀਕ ਆ।
ਹੋਰ ਦੱਸ।
ਤੇ 2 ਨੰਬਰ ਨਗ ਵੀਰੇ, ਗੱਬਣ ਵੈੜ,
ਇਹ ਦੂਜਾ ਸੂਆ ਵੀਰੇ, ਗੱਬਣ ਵਹਿੜ ਆ।
ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ ਬਾਈ ਕੱਢ ਜੂ ਮੇਰੇ ਹਿਸਾਬ ਨਾਲ 5-7 ਦਿਨ, ਹਫਤਾ ਹੋ ਸਕਦਾ ਕੱਢ ਜੇ। ਤੇ ਚਾਰੂ ਚੂਰੂ ਠੰਡੀ ਠੁੰਡੀ ਬੜੀ ਆ ਬਾਈ, ਜਿੱਥੇ ਮਰਜੀ ਇਹਦੇ ਹੱਥ ਪੱਲਾ ਲਾਈ ਆ।
ਮੇਨ ਗੱਲ ਆ ਬਈ ਲੱਤ ਛੱਡ ਵਾਲੀ ਨਹੀਂ ਆਪਾਂ ਲੈ।
ਆਹ ਵੇਖ, ਆਹ ਚੀਜ਼ ਕੱਪੜੇ ਵਰਗੀ ਆ, ਟੈਰੀਕਾਟ ਵਰਗੀ
ਲਫਾਫੇ ਵਰਗੀ ਪਈ ਹੈ, ਸਹੀ ਗੱਲ ਹੈ ਜੀ।
ਹੈ। ਤੇ ਪਰ ਕਾਫੀ ਕਲਰ 'ਚ ਰੱਖ ਲਓ ਚਾਹੇ ਕਾਲੀ 'ਚ ਰੱਖ ਲਓ, ਕਿਵੇਂ ਰੱਖ ਲਓ, ਕ੍ਰੋਸ ਅੰਗ ਮਾੜਾ ਜਿਹਾ
ਹੈਗਾ, ਥੋੜਾ ਜਿਹਾ ਹੈਗਾ ਪਿਓਰ ਚ।
ਐਵੇਂ ਆਪਾਂ ਕਹਿ ਦਈਏ ਬਈ ਇਹ ਪਿਓਰ ਆ ਗਈ। ਤੇ ਪਰ ਇਹ ਗਾਂ ਗਰਮੀ ਵਾਸਤੇ ਗਿਫਟ ਪੂਰਾ ਵਧੀਆ ਗਰਮੀ ਵਾਲਾ ਤੋਹਫਾ ਹੀ ਹੈ।
ਹਾਂ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਗਰਮੀ ਵਾਲਾ ਦੇਣਾ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਠੀਕ ਹੈ ਨਾ ਬਾਈ। ਅੱਜ ਮੈਂ ਤਿੰਨੇ ਨਾਗੀ ਫੇਰ ਨਵਾਏ ਆ।
ਅੱਛਾ।
ਕਿਉਂ ਮੈਂ ਕਿਹਾ ਨਿੱਘਾ ਹੈਗਾ, ਆਪਣੇ ਕਿਹੜਾ ਹਵਾ ਲੱਗਦੀ ਆ, ਧੁੱਪ ਨਿਕਲੀ ਤੋਂ ਪਲੜ ਬੁੜੀਆਂ ਨੇ ਚੱਕਦਾ। ਮੈਂ ਤਾਂ ਗਿਆ ਬਾਈ ਕਿਤੇ ਬਾਗੇ ਵਾਲੇ ਤੇ ਪਰ ਕੋਈ ਚੱਕਰ ਹੀ ਨਵਾਉਣ ਨੂੰ, ਦੋਨਾਂ ਵਹਿੜਾਂ ਨੂੰ ਲੱਤ ਛੱਡ ਜਮੇ ਨਹੀਂ ਮਾਰਦੀਆਂ।
ਠੀਕ ਆ। ਠੀਕ ਆ ਜੀ।
ਹਾਂ,
ਬਾਕੀ ਤੁਸੀਂ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਹੋ, ਦਿਨ ਹਫਤੇ
ਚਾਰ ਹੀ ਥਣ ਹੋਣਗੇ, ਫੋੜ ਛਾਂਗ ਦਾ ਦਾਗ ਨਾ ਹੋਊਗਾ, ਫੋੜ ਉਹ ਤਾਂ ਹੋਣੀ ਕੀ ਆ ਬੁੱਬੀ ਜੀ।
ਫੁੱਲ ਗਾਰੰਟੀ ਆ, ਜਾਣੀ ਆਪਾਂ ਜੇ।
ਹਾਂ, ਗਾਰੰਟੀ ਮੇਰੇ ਘਰ ਦੀ ਆ, ਚਵਾਈ ਦੀ, ਚੈੱਕ ਪਾਸ ਦੂਜੂ ਮੰਨ ਲਾ ਵੀ ਊਂ।
ਠੀਕ ਆ, ਠੀਕ ਆ, ਠੀਕ ਆ। ਬਾਕੀ ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਜੀ,
ਪੁੱਤ ਪਰੇ ਹੋ ਜੀ ਇਧਰੋਂ,
ਜਾਤ ਕੁਆਲਿਟੀ ਹਨਾ, ਜੇ ਕ੍ਰੋਸ ਅੰਗ ਆ ਉਵੇਂ ਨਿੱਗਰ ਨਰੋਈ ਆ।
ਪੂਰੀ ਵਧੀਆ। ਮਾੜਾ ਜਿਹਾ ਕ੍ਰਾਸ ਅੰਗਾ ਬਾਲੀ ਨਾ ਨਹੀਂ ਪਿਓਰ ਤੇ ਨਾ ਬਾਲੀ ਕ੍ਰਾਸ ਚ।
ਠੀਕ ਆ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਪੁੱਤ ਇਧਰੋਂ ਜੀ ਓਏ ਵੀਰੇ, ਇਹਦੇ ਥਣ ਥੁਣ ਵਿਖਾ ਦੇ ਚਾਰ ਹੀ ਲੇਵਾ ਭਾਂਡਾ।
ਲਓ ਜੀ, ਥਣ ਚੈੱਕ ਕਰੋ ਵੀਰੇ, ਬੈਕ ਸਾਈਡ ਤੋਂ ਵੀ ਚੈੱਕ ਕਰ ਲਓ ਤੇ ਇੱਧਰਲੇ ਪਾਸੇ ਤੋਂ ਵੀ ਤੁਹਾਨੂੰ।
ਫੇਰ ਵੇਖ ਚਮਕ ਚੁੰਕ ਪੂਰੀ ਆ, ਲੈ ਬਾਹਰ ਕੱਢ ਲਈ ਆਪਾਂ, ਕੋਈ ਐ ਨਹੀਂ ਕਿ ਉਹ ਜੀ ਗੱਲ ਆ। ਲੈ
ਕਿੰਨਾ ਕੁ ਕੱਢ ਜੂ ਬਈ ਦੁੱਧ?
ਬਾਈ ਦੁੱਧ ਤਾਂ ਮਾਲਕ ਦਾ ਬਹੁਤ ਦੱਸਦੇ, ਆਪਾਂ ਤਾਂ ਉਹਦੀ ਨਿਗਾਹ ਨਾਲ ਲਈ ਤੇ ਅਗਲਾ ਗਾਂਹ ਵਾਲਾ ਆਪਦੀ ਸਮਝ ਨਾ ਲਵੇ। ਠੀਕ ਆ, ਅਗਲਾ ਤਾਂ ਉਹਦਾ ਵੀ ਅਸੀਂ ਪਹਿਲੇ ਸੂਏ 18-19 ਚ ਹੋਇਆ।
ਠੀਕ ਆ, ਪਰ ਆਪਾਂ ਨਹੀਂ ਕਹਿੰਦੇ।
ਠੀਕ ਆ, ਆਪਾਂ ਤਾਂ ਬਈ ਐਤੀ ਵੀ ਆਣੇ ਵੀ ਇਹ 17-18 ਤੋਂ ਡਿੱਗਦੀ ਨਹੀਂ।
ਇੰਨੇ ਦੇ ਬਹੁਤ ਆ, ਕ੍ਰੋਸ ਅੰਗ ਆ, 5-6 ਫੈਟ ਵਾਲਾ ਹੋਣਾ ਦੁੱਧ ਬਈ, ਤੇ ਉਹ ਨੀਗਾ ਹੋਣਾ,
ਹਾਂ ਹਾਂ, ਤੇ ਮੈਂ ਐਵੇਂ ਤੈਨੂੰ ਬਾਈ ਕਹਿ ਰਿਹਾ ਵੀ ਇਹ ਦੇਊਗੀ 20-22 ਕਿਲੋ, ਉਹਦਾ ਕੀ ਫਾਇਦਾ।
ਉਹਦਾ ਫਾਇਦਾ ਨਹੀਂ। ਅਗਲਾ ਕਹਿੰਦਾ ਯਾਰ ਤੁਸੀਂ ਕਿਹਾ ਸੀ 25 ਕਹਿਣ ਨੂੰ, ਤਾਂ ਆਪਾਂ ਹੁਣ 25 ਕਹਿ ਦਿੰਨੇ ਆ।
ਮੈਂ ਤੈਨੂੰ ਸਿਰੇ ਵਾਲੀ ਗੱਲ ਦੱਸਾਂ ਬਰਾੜਾ, ਇੱਕ ਮਿੰਟ ਰੁਕ ਜਾ, ਮੈਨੂੰ ਬੰਨ ਕੇ ਇਧਰ ਆ ਲੈਣ ਦੇ।
ਠੀਕ ਆ।
ਦੁੱਧ ਹੁੰਦਾ ਸੇਵਾ ਦਾ, ਹਰੇਕ ਬੰਦੇ ਦਾ ਅੱਡੋ ਅੱਡੀ ਦੁੱਧ ਹੁੰਦਾ। ਆ ਹੁਣ ਵਹਿੜ ਮੈਂ ਲਿਆ ਸੀ 8 ਕਿਲੋ ਕਰਕੇ, ਵੀ 8 ਆਵਾਂ ਦਾ ਬਈ ਇੰਨਾ। ਇਸ ਟਾਈਮ 17 ਕਿਲੋ ਕੰਡੇ ਤੇ ਦੁੱਧ ਚੜ੍ਹਦੀ ਹੈ। ਕਿੱਡਾ ਕੁ ਵੈਤ ਵਜੂਦ ਕਿੱਡਾ ਕੁ ਇਹਦਾ ਕਿਤੇ।
ਸਹੀ ਗੱਲ।
ਨੈਟ ਕੰਡੇ ਵਾਲਾ ਤੇ ਦੁੱਧ ਪੂਰਾ ਵਧੀਆ ਸੰਘਣਾ, ਇਹਦੀ ਚਾਹ ਪਾਣੀ ਇਹਦਾ ਹੀ ਬਣਦਾ।
ਬਾਹਲੀ ਆਪਾਂ ਕਹਿ ਦਈਏ ਠੀਕ ਆ।
ਹਾਂ।
ਠੀਕ ਆ।
ਹਾਂ।
ਚਲੋ ਉਹ ਤਾਂ ਤੇਰੀ ਮੈਨੇਜਮੈਂਟ ਆ, ਤੇਰੀ ਸੇਵਾ।
ਬਈ ਮੈਨੇਜਮੈਂਟ ਤਾਂ ਚਲੋ ਆਪਾਂ ਇਹਨਾਂ ਦਾ ਦਿੱਤਾ ਹੀ ਖਾਂਦੇ, ਪ੍ਰਮਾਤਮਾ ਦੀ ਕਿਰਪਾ ਨਾਲ ਮਹਾਰਾਜ। 3:15 ਹੋਏ ਵੀਰੇ।
3:15 ਹੋ ਗਿਆ ਜੀ।
ਕੋਈ ਸਮਾਂ ਟਾਈਮ ਨਹੀਂ ਲੱਗਿਆ ਇਹਨਾਂ ਨੂੰ।
ਟਾਈਮ ਟੂ ਟਾਈਮ ਆ, ਚਾਹੇ ਅੱਜ ਖਾਲੀ ਕਰ ਲੈ, ਤੜਕੇ ਫੇਰ ਚੋ ਲਿਆ।
ਹਾਂ, ਦੋ ਟਾਈਮਾਂ ਦੀ ਤਸੱਲੀ ਕਰ ਲਓ, ਤਿੰਨ ਕਰ ਲਓ, ਕੋਈ ਚੱਕਰ ਨਹੀਂ।
ਠੀਕ ਆ। ਕੀਮਤ 2 ਨੰਬਰ ਦੀ ਵੀ ਫੋਨ ਤੇ ਰਹਿਣ ਵਾਲੀ ਆ।
ਦੋਨਾਂ ਦੀ ਫੋਨ ਤੇ।
ਠੀਕ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।